ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਕਾਇਮ ਹੋ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ। ਤੇ ਉਹ ਬਾਈ, ਅੱਜ ਤੁਸੀਂ ਬੱਚਿਆਂ ਦੇ ਬਾਰੇ ਗੱਲ ਕਰਨੀ ਚਾਹੁੰਦੇ ਸੀ ਵੀ ਬੁਰੀ ਸੰਗਤ ਦੇ ਵਿੱਚ ਕਿਵੇਂ ਰਲ ਜਾਂਦੇ ਆ। ਹਾਂ। ਤੇ ਇਹਦੇ ਬਾਰੇ ਅੱਜ
ਦਰਅਸਲ ਨਾ ਆਪਾਂ ਕਹਿ ਦਿੰਦੇ ਆਂਗੇ ਵੀ ਸਾਡਾ ਬੱਚਾ ਵਿਗੜ ਗਿਆ ਜਾਂ ਸ਼ੁਰੂ ਤੋਂ ਬੱਚਾ ਸਾਡਾ ਇਹੋ ਜਿਹਾ ਨਹੀਂ ਸੀਗਾ। ਹਾਂਜੀ। ਵੀ ਪਤਾ ਹੀ ਨਹੀਂ ਲੱਗਿਆ ਕਦੋਂ ਗਲਤ ਰਾਹ ਤੇ ਪੈ ਗਿਆ। ਜੀ। ਇਹਦੀ ਗਲਤ ਰਾਹ ਤੇ ਜਾਣ ਵਾਲੀ ਨੀਂਹ ਹੈ ਨਾ ਜਿਹੜੀ, ਹਾਂਜੀ, ਇਹ ਛੋਟੇ ਹੁੰਦੇ ਰੱਖੀ ਜਾਂਦੀ ਆ।
ਅੱਛਾ ਜੀ।
ਤੇ ਕਿਤੇ ਨਾ ਕਿਤੇ ਮਾਂ ਪਿਓ ਉਹਦੀ ਸਪੋਰਟ ਕਰ ਦਿੰਦੇ ਨੇ।
ਅੱਛਾ ਜੀ।
ਜਾਣੇ ਅਣਜਾਣੇ ਦੇ ਵਿੱਚ।
ਅੱਛਾ ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਪਦੀ ਸੱਚੀ ਕਹਾਣੀ ਦੱਸਦਾ ਜਿਹੜੀ ਮੇਰੇ ਨਾਲ ਬੀਤੀ ਹੋਈ ਆ। ਤੇ ਉਹਦਾ ਪ੍ਰੈਕਟੀਕਲ ਵੀ ਮੈਂ ਆਪਦੇ ਆਪ ਤੇ ਕਰਕੇ ਦੇਖਿਆ ਸੀਗਾ। ਤੇ ਕਾਮਯਾਬ ਵੀ ਉਹ ਹੋਇਆ। ਮੈਂ ਬਾਈ ਛੋਟਾ ਜਿਹਾ ਹੁੰਦਾ ਸੀ ਉਦੋਂ ਨਾ, ਇਹ ਮੈਨੂੰ ਲੱਗਦਾ ਹੋਊਗੀ 80-80 ਦੀ ਗੱਲ। ਉਦੋਂ 2 ਰੁਪਏ ਦਾ ਠੀਪਾ ਜਿਹੜਾ ਹੁਣ ਚੱਲਦਾ ਆ, ਐਂ ਕੋਨਿਆਂ ਤੋਂ ਵਿੰਗਾ ਟੇਢਾ ਜਿਹਾ ਆ, ਉਦੋਂ ਉਹ ਨਵਾਂ ਨਵਾਂ ਆਇਆ ਸੀ। ਸਾਡੇ ਪਿੰਡ ਸਾਡੇ ਰਿਸ਼ਤੇਦਾਰ ਕੋਈ ਆਏ ਪਟਿਆਲੇ ਤੋਂ ਰਹਿਣ ਵਾਸਤੇ, ਉਹਨਾਂ ਨੇ ਘਰ ਪਾ ਲਿਆ। ਅਫਸਰ ਸੀਗੇ ਉਹ। ਉਹ ਮਤਲਬ ਮੇਰੀ ਮੰਮੀ ਹੁਣਾਂ ਦੀ ਜਾਂ ਮੇਰੇ ਡੈਡੀ ਹੁਣਾਂ ਦੀ ਭੂਆ ਲੱਗਦੀ ਸੀ। ਤੇ ਅਸੀਂ ਉੱਧਰ ਖੇਡਣ ਵਗ ਗਏ ਦੁਪਹਿਰੇ, ਮੈਂ ਦੁਪਹਿਰ ਦਾ ਟਾਈਮ ਸੀ। ਮੈਨੂੰ ਭੂਆ ਕਹਿੰਦੀ, "ਤੂੰ ਐਂ ਕਰ ਵੀ ਮੈਨੂੰ ਨਾ ਝਾੜੂ ਲਿਆ ਦੇ।" ਉਹਨੇ ਮੈਨੂੰ 5 ਰੁਪਏ ਦਾ ਨੋਟ ਦੇਤਾ ਝਾੜੂ ਲਿਆਉਣ ਵਾਸਤੇ, ਤੀਲਾਂ ਵਾਲਾ। ਮੈਂ ਗਿਆ ਜੀ, ਸਾਡਾ ਨਾਰਨ ਉੱਥੇ ਪਿੰਡ 'ਚ ਦੁਕਾਨ ਮਸ਼ਹੂਰ ਸੀ ਲਾਲੇ ਦੀ, ਇੱਕੋ ਹੀ ਹੱਟੀ ਸੀ ਨਾਰਨ ਦੀ। ਨਾਰਨ ਦੇ ਗਿਆ ਮੈਂ, ਝਾੜੂ ਲਿਆ, ਝਾੜੂ ਆਇਆ 2 ਰੁਪਏ ਦਾ ਤਾਂ ਮੈਂ ਲੈ ਲਿਆ ਝਾੜੂ।
ਹਾਂਜੀ।
ਤੇ 3 ਰੁਪਈਏ ਉਹਨੇ ਮੈਨੂੰ ਮੋੜ ਤੇ ਲਾਲੇ ਨੇ। ਇੱਕ ਤਾਂ ਉਹ ਠੀਪਾ ਮੋੜਤਾ ਜਿਹੜਾ ਨਵਾਂ ਚੱਲਿਆ ਸੀ, ਇੱਕ ਕਾਗਜ਼ ਦਾ ਨੋਟ ਹੁੰਦਾ ਸੀਗਾ ਨੀਲੇ ਜਿਹੇ ਰੰਗ ਦਾ, ਖੱਦਰ ਜਿਹੇ ਦਾ, ਇੱਕ ਉਹ ਮੋੜਤਾ। ਨੋਟ ਤਾਂ ਮੈਂ ਦੇਖਿਆ ਹੋਇਆ ਸੀ ਕਈ ਵਾਰੀ, ਪਰ ਉਹ ਕੁਆਇਨ ਨਹੀਂ ਸੀ ਦੇਖਿਆ ਮੈਂ ਕਦੇ। ਉਹ ਸੋਹਣਾ ਬੜਾ ਲੱਗੇ, ਲਿਸ਼ਕ ਲਿਸ਼ਕ ਕਰੇ। ਮੈਂ ਮਤਲਬ ਘਰ ਦੀ ਦੁਕਾਨ ਤੋਂ ਆਇਆ ਵਾਪਸ, ਮੈਂ ਐਂ ਕਰਦਾ ਪਲਟਾਂ ਉਹਨੂੰ, ਕਦੇ ਇੱਧਰ ਕਰਾਂ, ਸੋਹਣਾ ਮੈਨੂੰ ਬੜਾ ਲੱਗਿਆ। ਮੇਰੇ ਮਨ 'ਚ ਆ ਗਈ ਬੇਈਮਾਨੀ। ਜਦੋਂ ਮੈਂ ਆਇਆ ਘਰੇ, ਮੈਂ ਉਹ ਜਦੋਂ ਤੱਕ ਰਸਤੇ 'ਚ ਆਈ ਗਿਆ, ਮੇਰੇ ਮਨ 'ਚ ਨਹੀਂ ਆਇਆ ਵੀ ਮੈਂ ਵੀ ਠੱਗੀ ਮਾਰਨੀ, ਕੋਈ ਚੋਰੀ ਕਰਨੀ ਆ। ਜਦੋਂ ਮੈਂ ਗਿਆ, ਝਾੜੂ ਉੱਥੇ ਫੜਾਇਆ ਜਾ ਕੇ ਭੂਆ ਨੂੰ, ਕਹਿੰਦੀ, ਮੈਂ ਪੈਸੇ ਨਿੱਕਰ ਦੀ ਜੇਬ 'ਚ ਪਾਏ ਹੋਏ ਦੂਜਾ ਕਾਗਜ਼ ਦਾ, ਤੇ ਮੈਨੂੰ ਕਹਿੰਦੀ, "ਕਿੰਨੇ ਦਾ ਹੈ ਝਾੜੂ?" ਮੇਰੇ ਮੂੰਹ 'ਚੋਂ 4 ਰੁਪਏ ਦਾ ਨਿਕਲ ਗਿਆ। ਮੈਂ ਕਿਹਾ, "4 ਰੁਪਏ ਦਾ।" ਉਹਨੇ ਵੀ ਮਾਂ ਦੀ ਧੀ ਨੇ ਕੁਛ ਨਾ ਪੁੱਛਿਆ ਮੈਨੂੰ, ਕਹਿੰਦੀ, "ਕੋਈ ਨਹੀਂ ਵੀ ਝਾੜੂ ਫੜਾ ਦੇ ਵੀ ਰੁਪਈਆ ਫੜਾ, ਤੂੰ ਜਾ," ਕਹਿੰਦੀ, "ਘਰੇ ਚੱਲ ਵੀ।" ਖੇਡਦਾ ਖੇਡੀ ਜਾ ਗਿਆ ਉੱਥੇ ਮੈਂ। ਬਾਅਦ 'ਚ ਮੈਂ ਥੋੜ੍ਹੀ ਦੇਰ ਬਾਅਦ ਘਰੇ ਵਗ ਗਿਆ। ਉਹਨੇ ਨਹੀਂ ਪੁੱਛਿਆ ਵੀ ਝਾੜੂ ਕਿੰਨੇ ਦਾ ਆਇਆ ਜਾਂ ਕਿਵੇਂ ਆਇਆ, ਉਹਦੇ ਚਿੱਤ ਚੇਤੇ ਕੋਈ ਨਹੀਂ ਹੈਗਾ ਵੀ ਝਾੜੂ ਵੀ 2 ਰੁਪਏ ਦਾ ਆਉਂਦਾ, ਵੀ ਇਹਨੇ 4 ਰੁਪਏ ਦਾ ਦੱਸਤਾ ਮੈਨੂੰ ਜਾਂ ਕੀ ਗੱਲਬਾਤ ਆ। ਮੇਰੇ ਮਨ 'ਚ ਐਂ ਆ ਗਿਆ ਵੀ ਜੈ ਤਾਂ ਗੱਲ ਹੀ ਬੜੀ ਵਧੀਆ ਬਣ ਗਈ ਵੀ 2 ਰੁਪਏ ਦਾ ਠੀਪਾ ਮਿਲ ਗਿਆ, ਲਿਸ਼ਕਦਾ ਲਿਸ਼ਕਦਾ, ਮੈਂ ਪੂਰਾ ਖੁਸ਼, ਜਿੰਨਾ ਖੁਸ਼ ਤੁਸੀਂ ਕਹਿ ਸਕਦੇ ਹੋ ਬਾਈ, ਓਨਾ ਖੁਸ਼। ਮੈਂ 5 ਕੁ ਮਿੰਟ ਉੱਥੇ ਖੇਡਿਆ ਖੂਡਿਆ, ਮਾਰ ਕੇ ਛਾਲ ਜਿਹੀ ਮਾਰ ਕੇ ਥੋੜ੍ਹੀ ਦੇਰ ਬਾਅਦ ਮੈਂ ਘਰੇ ਵਗ ਗਿਆ। ਪਿੰਡਾਂ ਦੇ ਵਿੱਚ ਨਾ ਬਾਈ ਟਾਈਮ ਹੁੰਦਾ ਆ ਵੀ ਆਹ ਚਾਹ ਦਾ ਟਾਈਮ ਆ, ਰੋਟੀ ਦਾ ਟਾਈਮ ਆ ਨਾ। ਉਹ ਚਾਹ ਦਾ ਟਾਈਮ ਹੋਇਆ ਹੋਣਾ, ਮੈਨੂੰ ਲੱਗਦਾ 2-2:30 ਵਜੇ ਹੋਣਗੇ ਜਾਂ 3 ਵਜੇ ਹੋਣਗੇ। ਮੈਂ ਖੇਡਦਾ ਖੇਡਦਾ ਘਰੇ ਆਇਆ, ਮੈਂ ਆਪਣੀ ਮੰਮੀ ਨੂੰ ਕਿਹਾ, ਮੈਂ ਕਿਹਾ, "ਮੰਮੀ, ਮੈਂ ਕੁਛ ਕਮਾ ਕੇ ਲਿਆਇਆ।" ਮੇਰੀ ਮੰਮੀ ਕਹਿੰਦੀ, "ਕੀ?" ਮੈਂ ਮਤਲਬ ਨਾ ਚੌੜ ਜਿਹੀ ਕਰੀ ਜਾਵਾਂ ਵੀ ਤੂੰ ਗੈਸ ਕਰ, ਵੀ ਜਿਵੇਂ ਪੰਜਾਬੀ 'ਚ ਕਹਿੰਦੇ ਹੁੰਦੇ ਨੇ, ਪਤਾ ਨਹੀਂ ਕੀ ਸ਼ਬਦ ਵਰਤਿਆ ਸੀ, ਵੀ ਤੂੰ ਬੁੱਝ ਵੀ ਕੀ ਲਿਆਇਆ ਹੋਊਂਗਾ ਮੈਂ। ਮੇਰੀ ਮੰਮੀ ਕਹਿੰਦੀ, "ਚੱਲ ਵੀ ਤੂੰ ਬੇਰ ਬੂਰ ਲਿਆਇਆ ਹੋਊਂਗਾ ਤੋੜ ਕੇ, ਪੇਂਦੂ ਬੇਰ ਬਾਹਲੇ ਮਸ਼ਹੂਰ ਹੁੰਦੇ ਸਾਡੇ ਉੱਥੇ, ਜਾਂ ਤੁੱਕੇ ਲਿਆਇਆ ਹੋਊਂਗਾ ਤੋੜ ਕੇ ਖਾਣ ਨੂੰ, ਤੂੰ ਹੋਰ ਕੀ ਲਿਆਉਣਾ ਆ?" ਚਲੋ ਮੇਰੀ ਮੰਮੀ ਨੂੰ ਉਹ ਅਣਦੇਖਾ ਜਿਹਾ ਕਰੀ ਜਾਵੇ ਮੈਨੂੰ ਵੀ ਚਲੋ ਜਵਾਕ ਹੈਗਾ, ਭਕਾਈ ਜਿਹੀ ਮਾਰੀ ਜਾਂਦਾ ਆ। ਮੈਂ ਕਿਹਾ, "ਨਹੀਂ, ਵੀ ਤੂੰ ਆਪਦਾ ਹੱਥ ਕਰ।" ਜਦੋਂ ਮੇਰੀ ਮੰਮੀ ਨੇ ਹੱਥ ਕੀਤਾ, ਮੈਂ ਉੱਤੇ ਬਈ 2 ਰੁਪਏ ਦਾ ਠਿੱਪਾ ਰੱਖਤਾ। ਮੈਂ ਕਿਹਾ, "ਦੇਖ ਕਿੱਡਾ ਸੋਹਣਾ ਆ।" ਮੇਰੀ ਮਾਂ ਕਹਿੰਦੇ, ਜਦੋਂ ਐਂ ਫੜਿਆ 2 ਰੁਪਏ ਦਾ ਠਿੱਪਾ, ਕਹਿੰਦੀ, "ਮੈਂ ਤਾਂ ਤੈਨੂੰ ਦਿੱਤੇ ਨਹੀਂ ਸੀ, ਵੀ ਤੇਰੇ ਕੋਲ ਕਿੱਥੋਂ ਆ ਗਏ?" ਮੈਂ ਕਿਹਾ ਵੀ ਐਂ ਕਰਕੇ ਨਾ ਭੂਆ ਨੇ ਮੈਨੂੰ ਹੱਟੀ ਤੇ ਭੇਜਿਆ ਸੀਗਾ, ਵੀ ਐਂ ਕਰਕੇ 2 ਰੁਪਏ ਦਾ ਝਾੜੂ ਲਿਆਂਦਾ ਤੇ 2 ਰੁਪਏ ਮੈਂ ਰੱਖ ਲਏ, 1 ਰੁਪਿਆ ਮੈਂ ਉਹਨੂੰ ਦੇ ਤਾ। ਮੈਂ ਕਿਹਾ ਉਹਨੂੰ ਪਤਾ ਹੀ ਨਹੀਂ ਲੱਗਿਆ ਭੂਆ ਨੂੰ। ਦੇਖੀਂ ਭੂਆ ਕਿਹੋ ਜਿਹੀ ਆ, ਮੈਂ ਕਿਹਾ ਉਹਨੂੰ ਪਤਾ ਹੀ ਨਹੀਂ ਲੱਗਿਆ, ਐਡੀ ਵੱਡੀ ਹੈਗੀ, ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਝਾੜੂ ਤਾਂ ਵੀ 2 ਰੁਪਏ ਦਾ ਆਉਂਦਾ ਆ, ਵੀ 4 ਰੁਪਏ ਦਾ ਹੀ ਸਮਝ ਗਈ ਉਹ। ਵੀ ਮੈਂ ਚੁੱਪ ਕਰਕੇ ਮੈਂ ਘਰੇ ਲਿਆਇਆ। ਮੇਰੀ ਮਾਂ ਨੇ ਇੱਕ ਦੋ ਘੁੱਟਾਂ ਭਰੀਆਂ ਚਾਹ ਦੀਆਂ, ਕੌਲੇ 'ਚ ਚਾਹ ਪੀਂਦੀ ਹੁੰਦੀ ਉਹ, ਇੱਕ ਦੋ ਘੁੱਟਾਂ ਚਾਹ ਦੀਆਂ ਭਰੀਆਂ ਉਹਨੇ, ਤੇ ਚਾਹ ਉਹ ਉੱਥੇ ਹੀ ਰੱਖ ਕੇ ਉਹਨੇ ਮੈਨੂੰ ਝਿੜਕਿਆ ਨਹੀਂ, ਮਾਰਿਆ ਨਹੀਂ, ਕੁਛ ਨਹੀਂ ਕਿਹਾ। ਮੈਨੂੰ ਕਹਿੰਦੀ, "ਚੱਲ ਪੁੱਤ, ਆਪਾਂ ਚੱਲੀਏ।" ਮੈਨੂੰ ਨਹੀਂ ਪਤਾ ਮੈਨੂੰ ਕਿੱਥੇ ਲੈ ਕੇ ਜਾਂਦੀ ਹੈ। ਕਹਿੰਦੀ, "ਚੱਲ ਆ ਚੱਲੀਏ।" ਉਂਗਲ ਮੇਰੀ ਫੜ ਕੇ ਮੈਨੂੰ ਭੂਆ ਦੇ ਘਰੇ ਲੈ ਗਈ। ਗਾਹਾਂ ਜਾਂਦਿਆਂ ਨੂੰ ਮੇਰੀ ਭੂਆ ਜਿੱਥੇ ਉਹਦਾ ਘਰ ਬਣਿਆ ਹੋਇਆ ਸੀਗਾ, ਉੱਥੇ ਮੇਰੀਆਂ ਜਿਹੜੀਆਂ ਸ਼ਰੀਕੇ ਤੋਂ ਚਾਚੀਆਂ ਤਾਈਆਂ ਲੱਗਦੀਆਂ ਸੀਗੀਆਂ, ਸਾਡੇ ਇਕੱਠਿਆਂ ਦੇ ਘਰ ਸੀ। ਉਹ ਸਾਰੀਆਂ ਬੁੜ੍ਹੀਆਂ ਖੜ੍ਹੀਆਂ ਉੱਥੇ ਗੱਲਾਂ ਕਰੀਆਂ ਜਾਣ। ਮੇਰੀ ਮਾਂ ਨੇ ਮੈਨੂੰ ਉਂਗਲ ਫੜ ਕੇ ਐਂ ਵਿਚਾਲੇ ਉਹਨਾਂ ਦੇ ਖੜ੍ਹਾ ਕਰਤਾ। ਕਹਿੰਦੀ, "ਦੱਸ ਇਹਨਾਂ ਨੂੰ ਤੂੰ ਕੀ ਕਰਕੇ ਆਇਆ?" ਬਾਈ ਮੇਰੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਵੀ ਆਹ ਕੀ ਹੋ ਗਿਆ। ਮੈਂ ਤਾਂ ਸੋਚਿਆ ਨਹੀਂ ਸੀ ਵੀ ਮੇਰਾ ਤਾਂ ਬਈ ਮਰਨ ਹੋ ਗਿਆ ਉੱਥੇ ਵੀ ਯਾਰ ਵੀ ਆਹ ਕੀ ਭਾਣਾ ਵਰਤ ਗਿਆ। ਮੇਰੀ ਮੰਮੀ ਕਹਿੰਦੀ, "ਦੱਸ ਇਹਨਾਂ ਨੂੰ ਕੀ ਹੋਇਆ?" ਮੈਂ ਜੇਬ ਚੋਂ 2 ਰੁਪਏ ਐਂ ਕੱਢ ਕੇ ਰੱਖੇ, ਉਹਦੇ ਭੂਆ ਦੇ ਹੱਥ ਰੱਖ ਕੇ। ਮੈਂ ਕਿਹਾ ਜੀ ਮੈਂ ਐਂ ਕੀਤਾ। ਉਹ ਭੂਆ ਕਹਿੰਦੀ, "ਚੱਲ ਕੋਈ ਗੱਲ ਨਹੀਂ, ਵੀ ਤੂੰ 2 ਰੁਪਏ ਚੱਲ ਰੱਖ ਲੈ।" ਕਹਿੰਦੀ, "ਕੋਈ ਗੱਲ ਨਹੀਂ," ਕਹਿੰਦੀ, "ਸੁਲੋਚਨਾ ਰੱਖ ਲੈਣ ਦੇ, ਕਹਿੰਦੀ ਜਵਾਕ ਆ, ਜਵਾਕ ਐਂ ਕਰਦੇ ਹੁੰਦੇ ਨੇ," ਕਹਿੰਦੀ। ਮੇਰੀ ਮੰਮੀ ਕਹਿੰਦੀ, "ਨਾ ਭੂਆ, ਅੱਜ ਤਾਂ," ਕਹਿੰਦੀ, "ਤੇਰੇ 2 ਰੁਪਏ ਨੇ, ਕੱਲ੍ਹ ਨੂੰ ਮੇਰਾ ਮੁੰਡਾ 200 ਦੀ ਚੋਰੀ ਕਰੂਗਾ। ਮੈਂ ਨਹੀਂ," ਕਹਿੰਦੀ, "ਇਹ ਗੱਲ ਬਰਦਾਸ਼ਤ ਕਰਦੀ।" ਨਾਲੇ ਮੈਥੋਂ ਮਾਫੀ ਮੰਗਾਈ, ਨਾਲੇ ਉਹਨੂੰ ਪੈਸੇ ਵਾਪਸ ਕੀਤੇ। ਤੇ ਜਿਹੜੀਆਂ ਹੋਰ ਚਾਚੀਆਂ ਤਾਈਆਂ ਖੜ੍ਹੀਆਂ ਸੀਗੀਆਂ, ਮੈਨੂੰ ਤਾਂ ਉਹਨਾਂ ਮੇਰੇ ਸ਼ਰਮ ਆਈ, ਪਰ ਮੇਰੀ ਮਾਂ ਦੀ ਕਿਤੇ ਨਾ ਕਿਤੇ ਉਹਦੇ ਵਿੱਚ ਇੱਜ਼ਤ ਵਧ ਗਈ ਵੀ ਆਪਣੇ ਬੱਚੇ ਨੂੰ ਐਂ ਚੰਡ ਕੇ ਰੱਖਦੀ ਆ। ਉੱਥੇ ਨਾਲ ਹੀ ਮੈਨੂੰ ਇੱਕ ਸਬਕ ਮਿਲ ਗਿਆ ਵੀ ਜ਼ਿੰਦਗੀ 'ਚ ਉਹਨੇ ਮੈਨੂੰ ਇੱਕ ਗੱਲ ਸਮਝਾਈ, ਜ਼ਿੰਦਗੀ 'ਚ ਜਿਹੜਾ ਚੀਜ਼ ਤੁਹਾਡੇ ਕੋਲ ਆਪਣੀ ਆ, ਉਹੀ ਤੁਹਾਡੀ ਆਪਣੀ ਆ। ਜੇ ਤੁਸੀਂ ਕਿਸੇ ਦੂਜੇ ਦੀ ਚੀਜ਼ ਨੂੰ ਛਲ ਕਪਟ ਨਾਲ ਆਪਣੀ ਬਣਾਉਣੀ ਚਾਹੋਗੇ, ਤਾਂ ਉਹ ਬੇਈਮਾਨੀ ਹੁੰਦੀ ਆ। ਇਹ ਗੱਲ ਬਈ ਮੈਂ ਜ਼ਿੰਦਗੀ 'ਚ ਆਪਣੇ ਪੱਲੇ ਬੰਨ੍ਹ ਲਈ। ਉਹ ਦਿਨ ਤੋਂ ਲੈ ਕੇ ਅੱਜ ਦਾ ਦਿਨ ਤੱਕ ਮੈਂ ਕਦੇ ਇਹੋ ਜਿਹਾ ਕੁਛ ਕਰਨ ਬਾਰੇ ਨਹੀਂ ਸੋਚਿਆ। ਤੇ ਜੇ ਉਦਣ ਮੇਰੀ ਮਾਂ ਮੈਨੂੰ ਮਾਰਦੀ, ਦੋ ਲਪੜੇ ਮਾਰ ਕੇ ਕਹਿੰਦੀ ਵੀ ਤੂੰ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ, ਸ਼ਾਇਦ ਮੈਂ ਵਿਗੜ ਜਾਂਦਾ। ਜਾਂ ਮੈਨੂੰ ਐਂ ਕਹਿੰਦੀ ਪਿਆਰ ਨਾਲ ਵੀ ਪੁੱਤ ਅੱਜ ਤਾਂ ਕਰ ਲੈ, ਅੱਗੇ ਤੋਂ ਨਹੀਂ ਕਰਨਾ, ਇਹ ਕੰਮ ਮਾੜਾ ਹੁੰਦਾ, ਫਿਰ ਵੀ ਮੈਂ ਸ਼ਾਇਦ ਵਿਗੜ ਜਾਂਦਾ। ਉਹ ਜਿਹੜਾ ਲਿਜਾ ਕੇ ਉਹਨੇ ਮੈਨੂੰ ਉੱਥੇ ਬੁੜੀਆਂ ਦੇ ਵਿੱਚ ਖੜ੍ਹੇ ਕਰਤਾ ਜਾ ਕੇ, ਜਾਂ ਐਂ ਕਹਿ ਲਾ ਵੀ ਉਹਨੇ ਮੇਰਾ ਜ਼ਮੀਰ ਜਗਾਤਾ ਬਈ, ਛੋਟੀ ਜਿਹੀ ਉਮਰ ਦੇ ਵਿੱਚ। ਇਸ ਗੱਲ ਦੀ ਅਹਿਮੀਅਤ ਮੈਨੂੰ ਉਦੋਂ ਨਹੀਂ ਪਤਾ ਲੱਗੀ। ਮੈਂ ਵੱਡਾ ਹੋ ਗਿਆ, ਵਿਆਹ ਹੋ ਗਿਆ, ਮੇਰੇ ਦੋ ਬੱਚੇ ਹੋ ਗਏ। ਮੇਰਾ ਛੋਟਾ ਬੇਟਾ ਸਕੂਲ ਹਲੇ ਛੋਟੀ ਕਲਾਸ ਵਿੱਚ ਹੀ ਪੜ੍ਹਦਾ ਸੀ, ਮੈਨੂੰ ਲੱਗਦਾ ਦੂਜੀ ਜਾਂ ਤੀਜੀ ਵਿੱਚ ਹੋਊਗਾ। ਉਹ ਪੈਨਸਲ ਲਿਆਇਆ ਕਿਤੋਂ ਸਕੂਲੋਂ, ਪਤਾ ਨਹੀਂ ਤਾਂ ਰੱਬ ਜਾਣੇ ਉਹਦੇ ਬੈਗ 'ਚ ਪੈ ਤੀ ਕਿਸੇ ਨੇ, ਜਾਂ ਗਲਤੀ ਨਾਲ ਚੱਕ ਲਿਆਇਆ ਜਾਂ ਕੀ ਹੋ ਗਿਆ। ਮੈਂ ਜਦੋਂ ਚੈੱਕ ਕੀਤਾ ਕਿ ਵੀ ਕੰਮ ਚੈੱਕ ਕਰਾਂ, ਮੇਰੀ ਆਦਤ ਸੀ ਬੱਚਿਆਂ ਦਾ ਬੈਗ ਚੈੱਕ ਕਰਨ ਦਾ, ਵੀ ਆਪਦਾ ਕੁਛ ਭੁੱਲ ਕੇ ਤਾਂ ਨਹੀਂ, ਦੂਜੇ ਦਾ ਕੁਛ ਲੈ ਤਾਂ ਨਹੀਂ ਆਏ। ਜਦੋਂ ਉਹਦੀ ਮੈਂ ਪੈਨਸਲ ਲੱਭੀ ਵਿੱਚੋਂ ਬੈਗ ਦਿਓਂ, ਮੈਂ ਕਿਹਾ ਵੀ ਆਹ ਪੈਨਸਲ ਤਾਂ ਪੁੱਤ ਤੇਰੀ ਹੈ ਨਹੀਂ। ਉਹ ਕਹਿੰਦਾ ਮੈਨੂੰ ਨਹੀਂ ਪਤਾ ਪਾਪਾ, ਕਹਿੰਦਾ ਕਿਸੇ ਨੇ ਗਲਤੀ ਨਾਲ ਪਾਤੀ ਹੋਣੀ। ਮੇਰੇ ਦਿਮਾਗ 'ਚ ਫਿਰ ਉਹ ਰੀਲ ਚੜ੍ਹ ਗਈ ਮੇਰੀ ਮਾਂ ਵਾਲੀ, ਵੀ ਮੈਂ ਕਿਹਾ ਇਹ ਤਾਂ ਉਹੀ ਸੀਨ ਹੋ ਗਿਆ ਯਾਰ, ਵੀ ਅੱਜ ਮੈਂ ਪਰਦਾ ਪਾਤਾ, ਇਹਨੂੰ ਕਹਿ ਤਾ ਵੀ ਸਾਡਾ ਕੰਮ ਖਰਾਬ ਹੋ ਜਾਊ ਇਹਦਾ। ਮੈਂ ਕਿਹਾ ਚੱਲ ਪੁੱਤ ਸਕੂਲ ਚੱਲੀਏ। ਸਕੂਲ ਸਾਡੇ ਘਰ ਦੇ ਨੇੜੇ ਸੀ। ਟੀਚਰਾਂ ਹਾਲੇ ਸਕੂਲ ਦੇ ਵਿੱਚ ਹੀ ਸੀਗੀਆਂ। ਜਾ ਕੇ ਮੈਂ ਕਿਹਾ ਵੀ ਦੱਸ ਮੈਡਮ ਨੂੰ ਕੀ ਆ। ਉਹ ਕਹਿੰਦਾ ਜੀ ਮੈਡਮ ਜੀ, ਆਹ ਪੈਨਸਲ ਮੇਰੇ ਨਾਲ ਗਲਤੀ ਨਾਲ ਆ ਗਈ, ਵੀ ਸੌਰੀ ਮੈਥੋਂ ਵੀ ਗਲਤੀ ਨਾਲ ਵਗ ਗਈ ਘਰੇ। ਮੈਡਮ ਦੀ ਉਹੀ ਵਰਡਿੰਗ, ਕੋਈ ਗੱਲ ਨਹੀਂ, ਕਹਿੰਦੀ ਸਰ ਕੱਲ੍ਹ ਆ ਜਾਂਦੀ ਹੈ। ਮੈਂ ਕਿਹਾ ਨਾ ਜੀ ਐਂ ਨਹੀਂ, ਕੱਲ੍ਹ ਦੀ ਫਿਰ ਗੱਲ ਦਾ ਇਹਦਾ ਕੋਈ ਤਾਂ ਬੱਚੇ ਦੇ ਮਾਈਂਡ ਤੇ ਕੋਈ ਹੋਰ ਅਸਰ ਪੈ ਜਾਂਦਾ। ਚਲੋ ਵੀ ਮੇਰਾ ਬੇਟੇ ਨੇ, ਮੈਂ ਉੱਥੇ ਜਾ ਕੇ ਮੈਂ ਇਹ ਗੱਲ ਕੀਤੀ, ਮੈਂ ਕਿਹਾ ਮੇਰਾ ਬੇਟਾ ਕਹਿੰਦਾ ਮੈਂ ਤਾਂ ਹੁਣੀ ਮੋੜ ਕੇ ਆਉਣੀ ਹੈ। ਉਹ ਗੱਲ ਲਈ ਮੇਰੇ ਬੇਟੇ ਨੂੰ ਮੈਡਮ ਨੇ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ। ਅੱਜ ਵੀ ਮੇਰੇ ਬੱਚੇ 16-16, 17-17 ਸਾਲਾਂ ਦੇ ਹੋ ਗਏ, ਦੁਕਾਨ ਤੋਂ ਕੋਈ 5 ਰੁਪਈਏ ਵੀ ਗਲਤੀ ਨਾਲ ਕੋਈ ਵੱਧ ਮੋੜ ਜਾਂਦਾ ਆ ਜਾਂ ਕੋਈ ਇਹੋ ਜਿਹੀ ਗੱਲਬਾਤ ਹੋ ਜਾਂਦੀ ਆ, ਉਹ ਕਿਸੇ ਦਾ ਹੱਕ ਨਹੀਂ ਰੱਖਦੇ, ਬੇਈਮਾਨੀ ਨਹੀਂ ਕਰਦੇ। ਮਤਲਬ ਸਾਡੇ ਵਿੱਚ ਇਹੋ ਜਿਹਾ ਵਿਸ਼ਵਾਸ ਬਣ ਗਿਆ ਮਾਂ ਪਿਓ ਪੁੱਤਾਂ ਦੇ ਵਿੱਚ। ਮੈਨੂੰ ਇੰਨਾ ਪੂਰਾ ਯਕੀਨ ਆ, ਜੇ ਮੇਰੇ ਬੱਚੇ ਗਲਤੀ ਕਰਕੇ ਆਉਣਗੇ ਤੇ ਉਹ ਮੈਥੋਂ ਲੁਕਾਉਣਗੇ ਨਹੀਂ, ਚਾਹੇ ਉਹ ਜਿੰਨੀ ਮਰਜ਼ੀ ਵੱਡੀ ਗਲਤੀ ਕਰ ਦੇਣ। ਅੱਵਲ ਤਾਂ ਜਾਣ ਬੁੱਝ ਕੇ ਕਰਦੇ ਨਹੀਂ, ਇਨਸਾਨ ਨੇ, ਫਿਰ ਵੀ ਕਈ ਵਾਰੀ ਗਲਤੀ ਹੋ ਜਾਂਦੀ ਹੈ ਕੋਈ, ਉਹ ਮੈਥੋਂ ਲੁਕਾਉਂਦੇ ਨਹੀਂ, ਮੈਨੂੰ ਦੱਸਣਗੇ ਆ ਕੇ ਵੀ ਇੱਥੇ ਆਹ ਗਲਤੀ ਸਾਡੇ ਤੋਂ ਹੋ ਗਈ, ਵੀ ਹੁਣ ਕੀ ਕਰੀਏ। ਤੇ ਮੈਂ ਉਹਨਾਂ ਨੂੰ ਕੁੱਟਦਾ ਮਾਰਦਾ ਨਹੀਂ, ਉਸ ਗਲਤੀ ਦਾ ਹੱਲ ਲੱਭਦੇ ਆ, ਜਿਹੜਾ ਕੋਈ ਕਿਸੇ ਦਾ ਨੁਕਸਾਨ ਹੋਇਆ ਜਾਂ ਕਿਸੇ ਵੀ ਤਰ੍ਹਾਂ ਦੀ ਗਲਤੀ ਹੈ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਆ। ਤੇ ਉਹਨਾਂ ਨੂੰ ਇਹ ਸਿਖਾਈਦਾ ਵੀ ਇਹ ਗਲਤੀ ਤੁਹਾਡੇ ਤੋਂ ਤਾਂ ਹੋ ਗਈ, ਤੁਸੀਂ ਇੱਥੇ ਗਲਤ ਸਟੈਪ ਚੱਕਤਾ ਸੀ। ਹੁਣ ਜਿਹੜੀ ਆਪਾਂ ਗੱਲ ਕਰਦੇ ਆ ਅੱਜ ਦੇ ਸਮੇਂ ਦੀ, ਆਪਾਂ ਕਹਿ ਦਿੰਦੇ ਵੀ ਸਾਡਾ ਬੱਚਾ ਗੈਂਗਸਟਰ ਬਣ ਗਿਆ ਜੀ, ਨਸ਼ੇੜੀ ਬਣ ਗਿਆ ਜੀ, ਉਹ ਸਭ ਤੋਂ ਵੱਡਾ ਰੋਲ ਉਹਦੇ ਵਿੱਚ ਮਾਂ ਪਿਓ ਦਾ ਹੀ ਹੁੰਦਾ ਆ।
ਜਦੋਂ ਛੋਟੇ ਵਾਰੀ, ਕਈ ਵਾਰੀ ਬੱਚਾ ਛੋਟਾ ਹੁੰਦਾ ਆ, ਤੋਤਲੀ ਜ਼ਬਾਨ ਵਿੱਚ ਬੋਲਦਾ ਹੁੰਦਾ ਆ, ਮਜ਼ਾਕ ਮਜ਼ਾਕ 'ਚ ਵੀ ਕਹਿਣ ਲੱਗ ਜਾਂਦੇ ਨੇ, ਕਹਿ ਇਹਨੂੰ ਸਾਲਾ ਕਹਿ ਦੇ, ਇਹਨੂੰ ਭੈਣ ਚੋਦ ਕਹਿ ਦੇ, ਇਹਨੂੰ ਮਾਂ ਚੋਦ ਕਹਿ ਦੇ, ਵੀ ਗਾਲਾਂ ਕੱਢ ਇਹਨੂੰ ਮਾੜੀਆਂ ਜਿਹੀਆਂ। ਉਹ ਤੋਤਲੀ ਜ਼ਬਾਨ 'ਚ ਤਾਂ ਲੱਗਦਾ ਸੋਹਣਾ, ਪਰ ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ ਬੱਚਾ, ਉਹਦੇ ਦਿਮਾਗ ਦੀ ਮੈਮਰੀ ਦੇ ਵਿੱਚ ਉਹ ਚੀਜ਼ਾਂ ਫੀਡ ਹੋ ਜਾਂਦੀਆਂ ਨੇ। ਜਾਂ ਆਪਾਂ ਕਹਿ ਦੇਣਾ ਫਲਾਣੇ ਦੇ ਜਵਾਕ ਨੂੰ ਕੁੱਟਿਆ ਓਏ, ਉਹਦੇ ਕੱਪੜੇ ਫਾੜ ਦੇ, ਉਹਦੇ ਉੱਪਰ ਮਿੱਟੀ ਪਾ ਦੇ ਓਏ, ਉਹ ਬੱਚੇ ਦੀ ਮੈਮਰੀ ਵਿੱਚ ਫੀਡ ਹੋ ਜਾਂਦੀਆਂ ਨੇ। ਇਹ ਫੀਡ ਕਰਦਾ ਕੌਣ ਆ? ਮਾਂ ਪਿਓ। ਸੋ ਮਾਂ ਪਿਓ ਨੂੰ ਚਾਹੀਦਾ ਆ ਆਪਣੇ ਬੱਚੇ ਦਾ ਮਾਹੌਲ ਜਿਹੋ ਜਿਹਾ ਤੁਸੀਂ ਉਹਨੂੰ ਦਓਗੇ, ਉਹੋ ਜਿਹਾ ਹੀ ਬਣਦਾ ਆ।
ਜੇ ਬੱਚਾ ਪਹਿਲਾਂ ਕ੍ਰਾਈਮ ਕਰਦਾ, ਨਹੀਂ, ਜਦੋਂ ਕ੍ਰਾਈਮ ਕਰਤਾ, ਬੱਚੇ ਨੂੰ ਹੱਲਾਸ਼ੇਰੀ ਦੇਣ ਦੀ ਬਜਾਏ ਉਹਨੂੰ ਟੋਕੋ।
ਉਹ ਘਰੋਂ ਹੀ ਕਰਦਾ ਆ। ਟੋਕੋ। ਟੋਕੋ ਤੇ ਵੱਡੀ ਗੱਲ ਟੋਕਣ ਨਾਲੋਂ ਨਾ ਬਾਈ, ਮੰਨ ਲਾ ਵੀ ਮੇਰਾ ਬੱਚਾ ਕੋਈ ਗਲਤੀ ਕਰਕੇ ਆ ਗਿਆ, ਮੈਂ ਉਹਦੇ ਦੋ ਲੱਪੜ ਮਾਰਤੇ, ਉਹਨੂੰ ਕਹਿ ਤਾ ਵੀ ਪੁੱਤ ਅੱਗੇ ਤੋਂ ਨਹੀਂ ਇਹੋ ਜਿਹੀ ਗਲਤੀ ਕਰਨੀ, ਉੱਥੇ ਵੀ ਇਫੈਕਟ ਗਲਤ ਪੈਂਦਾ ਆ। ਉਹ ਕਹਿੰਦਾ ਵੀ ਦੋ ਲੱਪੜ ਹੀ ਨੇ, ਟੌਫੀ ਦਾ ਸਵਾਦ ਤਾਂ ਮੈਨੂੰ ਮਿਲ ਹੀ ਗਿਆ, ਵੀ ਮੰਨ ਲਓ ਟੌਫੀ ਕੋਈ ਚੋਰੀ ਕਰਕੇ ਲਿਆਇਆ, ਟੌਫੀ ਦਾ ਸਵਾਦ ਤਾਂ ਮੈਨੂੰ ਮਿਲ ਹੀ ਗਿਆ, ਦੋ ਲੱਪੜ ਹੀ ਨੇ, ਕੋਈ ਗੱਲ ਨਹੀਂ, ਅਗਲੀ ਵਾਰ ਮੈਂ ਘਰੇ ਨਹੀਂ ਦੱਸੂੰਗਾ ਮੈਂ ਟੌਫੀ ਚੋਰੀ ਕਰਕੇ ਲਿਆਇਆ। ਇੱਕ ਤਾਂ ਗੱਲ ਇਹ, ਆਪਣੀ ਬਾਉਂਡਿੰਗ ਇਹੋ ਜਿਹੀ ਹੋਣੀ ਚਾਹੀਦੀ ਹੈ, ਬੱਚਾ ਕੁਝ ਵੀ ਕਰਕੇ ਆਵੇ, ਤੁਹਾਡੇ ਨਾਲ ਗੱਲ ਸ਼ੇਅਰ ਕਰੇ ਹੀ ਕਰੇ, ਲੁਕੋਵੇ ਨਾ ਤੁਹਾਡੇ ਤੋਂ। ਕਿੱਡਾ ਮਰਜ਼ੀ ਵੱਡਾ ਉਹਦੇ ਕੋਲ ਗਲਤੀ ਹੋ ਗਈ, ਤੁਹਾਨੂੰ ਦੱਸੇ ਦੱਸੇ ਵੀ ਮੈਂ ਅੱਜ ਆਹ ਚੀਜ਼ ਲੈ ਕੇ ਆਇਆ ਘਰੋਂ, ਕਿਵੇਂ ਲੈ ਕੇ ਆਇਆ ਜੀ। ਫਿਰ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਬੱਚੇ ਨੂੰ ਸਮਝਾਉਣ ਦੀ।
ਕਿਉਂਕਿ ਬੱਚਾ ਫਿਰ ਡਿਪਰੈਸ਼ਨ 'ਚ ਵੀ ਜਾਂਦਾ ਜੀ, ਉਹ ਸ਼ੇਅਰ ਨਹੀਂ ਕਰ ਸਕਦਾ।
ਸ਼ੇਅਰ ਨਹੀਂ ਕਰਦਾ, ਡਿਪਰੈਸ਼ਨ 'ਚ ਜਾਂਦਾ, ਜਾਂ ਵਿਗੜੂਗਾ ਜਾਂ ਡਿਪਰੈਸ਼ਨ 'ਚ ਜਾਊਗਾ ਜੀ ਉਹ। ਸੋ ਇਹ ਚੀਜ਼ ਆ ਵੀ ਇੰਨਾ ਕੁ ਲੈਵਲ ਤੱਕ ਨਾ ਬੱਚਿਆਂ ਦੇ ਨਾਲ ਡੂੰਘਾਈ ਤੱਕ ਜਾਣਾ ਚਾਹੀਦਾ ਆ ਕਿ ਬੱਚੇ ਤੁਹਾਨੂੰ ਆਪਣਾ ਇੱਕ ਆਈਡੀਅਲ ਸਮਝਣ। ਜੇ ਡਰ ਪਿਆ ਤੁਹਾਡੇ ਤੋਂ, ਉਦੋਂ ਬੱਚਾ ਗਲਤ ਪਾਸੇ ਰਾਏ ਲੈਣ ਜਾਊਗਾ। ਜਦੋਂ ਗਲਤ ਹੱਥਾਂ 'ਚ ਚੜ੍ਹ ਗਿਆ, ਬਸ ਫਿਰ ਜਿਹੋ ਜਿਹੀ ਪੱਟੀ ਬੇਗਾਨਾ ਪੁੱਤ ਪੜ੍ਹਾਊਗਾ ਬਾਈ ਜੀ, ਉਹੋ ਜਿਹੀ ਫਿਰ ਪੜ੍ਹੂਗਾ, ਫਿਰ ਉਹੋ ਜਿਹੀ ਫਿਰ ਉਹਨੇ ਕੱਲ੍ਹ ਨੂੰ ਨਤੀਜਾ ਦੇਣਾ ਆ, ਫਿਰ ਉਹੀ ਗੈਂਗਸਟਰ ਬਣੂਗਾ, ਉਹੀ ਨਸ਼ੇੜੀ ਗੰਜੇੜੀ ਬਣੂਗਾ, ਜਾਂ ਆਪ ਸਿਰ ਪਾੜ ਕੇ ਆਊਗਾ ਕਿਸੇ ਦਾ ਜਾਂ ਸਿਰ ਪੜਵਾ ਕੇ ਆਊਗਾ। ਉਹਦੇ ਨਤੀਜੇ ਨੇ ਜਿਹੜੇ ਤੁਹਾਡੀ ਪੂਰੀ ਦੀ ਪੂਰੀ ਜਿਹੜੀ ਪਰਿਵਾਰ।